ਠੰਡ ਦੇ ਮੌਸਮ ਅਤੇ ਧੁੰਦ ਦਾ ਫਾਇਦਾ ਚੁੱਕ ਕੇ ਰੋਪੜ ਇਲਾਕੇ ਦੇ ਵਿੱਚ ਜੰਗਲੀ ਜੀਵਾਂ ਨੂੰ ਲਗਾਤਾਰ ਨਿਸ਼ਾਨਾ ਬਣਾ ਕੇ ਉਹਨਾਂ ਦਾ ਸ਼ਿਕਾਰ ਕੀਤਾ ਜਾ ਰਿਹਾ ਹੈ। ਕਾਨੂੰਨ ਨੂੰ ਛਿੱਕੇ ਟੰਗ ਕੇ ਜੰਗਲੀ ਜੀਵਾਂ ਨੂੰ ਕੁਝ ਲੋਕ ਨਿਸ਼ਾਨਾ ਬਣਾ ਰਹੇ ਹਨ ਅਤੇ ਬੇਜ਼ੁਬਾਨ ਪਸ਼ੂਆਂ ਨੂੰ ਮਾਰ ਰਹੇ ਹਨ। ਭਾਵੇਂ ਕਿ ਫਸਲਾਂ ਨੂੰ ਨੁਕਸਾਨ ਪਹੁੰਚਾਉਣ ਵਾਲੇ ਜੰਗਲੀ ਜੀਵਾਂ ਤੋਂ ਬਚਾਓ ਲਈ ਕਿਸਾਨਾਂ ਨੂੰ ਨਿਯਮ ਤਹਿਤ ਹੱਕ ਵੀ ਦਿੱਤੇ ਗਏ ਹਨ, ਪਰ ਕੁਝ ਲੋਕ ਬਿਨਾਂ ਕਿਸੇ ਕਾਰਨ ਦੇ ਸਿਰਫ ਸ਼ਿਕਾਰ ਖੇਡਣ ਅਤੇ ਇਹਨਾਂ ਜੰਗਲੀ ਜੀਵਾਂ ਨੂੰ ਖਾਣ ਦੇ ਸ਼ੌਕ ਵਜੋਂ ਇਹਨਾਂ ਨੂੰ ਨਿਸ਼ਾਨਾ ਬਣਾਉਂਦੇ ਹਨ। ਰੋਪੜ ਦੇ ਵਿੱਚ ਜੰਗਲਾਤ ਵਿਭਾਗ ਨੇ ਦੋ ਨੌਜਵਾਨਾਂ ਨੂੰ ਮਾਰੇ ਗਏ ਜੰਗਲੀ ਸੂਰ ਸਮੇਤ ਕਾਬੂ ਕੀਤਾ ਹੈ। ਵਿਭਾਗ ਦੇ ਅਧਿਕਾਰੀਆਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਜੰਗਲੀ ਜੀਵ ਮਾਰੇ ਜਾਣ ਅਤੇ ਇੱਕ ਪੋਲਟਰੀ ਫਾਰਮ ਵਿੱਚ ਸਾਫ਼ ਕੀਤੇ ਜਾਣ ਦੀ ਸੂਚਨਾ ਮਿਲਣ ਤੋਂ ਬਾਅਦ ਛਾਪਾ ਮਾਰ ਕੇ ਜੰਗਲੀ ਸੂਰ ਅਤੇ ਦੋ ਨੌਜਵਾਨਾਂ ਨੂੰ ਕਾਬੂ ਕੀਤਾ ਗਿਆ ਹੈ। ਜਦਕਿ ਪਕੜੇ ਗਏ ਨੌਜਵਾਨਾਂ ਨੇ ਆਪਣਾ ਪੱਖ ਰੱਖਦੇ ਹੋਏ ਕਿਹਾ ਕਿ ਇਹ ਕੁੱਤਿਆਂ ਵੱਲੋਂ ਮਾਰਿਆ ਗਿਆ ਸੀ, ਪਰ ਉਹਨਾਂ ਵੱਲੋਂ ਜੰਗਲਾਤ ਵਿਭਾਗ ਨੂੰ ਸੂਚਨਾ ਦੇਣ ਦੀ ਬਜਾਏ ਖੁਦ ਇਸ ਨੂੰ ਸਾਫ਼ ਕਰਨ ਦੇ ਸਵਾਲ ਤੇ ਕੋਈ ਜਵਾਬ ਨਹੀਂ ਦੇ ਸਕੇ। Mera Punjab News ਲਈ ਲਾਡੀ ਖਾਬੜਾ ਦੀ ਰਿਪੋਰਟ।
ਇਹ ਮਾਰਿਆ ਨਹੀਂ ਜੀ, ਇਹ ਸਾਡੇ ਖੇਤਾਂ 'ਚ ਆ ਗਿਆ, ਕੁੱਤਿਆਂ, ਆਵਾਰਾ ਕੁੱਤਿਆਂ ਨੇ ਮਾਰਿਆ ਉਹਦੇ, ਉੱਥੇ ਫਿਰ ਚੱਕਿਆ ਗਿਆ ਸੀ। ਉੱਥੇ ਮੌਕੇ ਤਾਂ ਸਾਡੇ ਖੇਤਾਂ 'ਚ ਜਿਹੜੀ ਰਾਖੀ ਕਰਦੇ ਸੀ ਉੱਥੇ ਹੀ ਖੇਤਾਂ ਰਾਤ।
ਕਿਹੜੇ ਪਿੰਡ ਤੋਂ ਤੁਸੀਂ?
ਸਾਡਾ ਪਿੰਡ ਨੰਗਲ ਦੇ ਕੋਲ ਹੀ ਹੈ ਜੀ, ਪਿੰਡ ਛੁੱਟੇ ਵਾਲਾ।
ਤੇ ਫਿਰ ਕੁੱਤਿਆਂ ਨੇ ਮਾਰਿਆ, ਤੁਸੀਂ ਸਾਫ਼ ਵੀ ਕਰਨ ਲੱਗੇ ਤੇ ਇਹ?
ਉਹ ਫਿਰ ਰਾਤ ਮਰਿਆ ਪਤਾ ਨਾ ਉੱਥੇ ਪਿਆ ਵਾ ਜੀ, ਪਿੱਛੋਂ ਆਇਆ, ਪਤਾ ਨਹੀਂ ਕਿੱਧਰੋਂ ਆਇਆ ਜੀ।
ਤੁਸੀਂ ਦੋਏ ਜਣੇ ਸੀ, ਹੋਰ ਵੀ ਸੀ ਨਾਲ?
ਦੋ ਜਣੇ, ਦੋ ਹੀ ਸੀ।
ਕੀ ਨਾਮ ਹੈ ਦੋਨਾਂ ਦਾ?
ਮੇਰਾ ਮੋਹਿਤ ਕੁਮਾਰ ਹੈ ਜੀ। ਸੁਖਦੇਵ ਸਿੰਘ ਜੀ।
ਕਿਹੜਾ ਪਿੰਡ ਹੈ ਆਪਣਾ?
ਛੁੱਟੇ ਵਾਲੇ ਜੀ।
ਕੀ ਹੈ ਜਾਨਵਰ ਇਹ?
ਇਹ ਜੰਗਲੀ ਸੂਰ ਆ ਜੀ। ਜੰਗਲੀ ਸੂਰ ਜਾਨਵਰ ਇਹ ਜੰਗਲ ਆਪਣੇ ਪਿੰਡ ਛੋਟੇਵਾਲ ਦਾ ਪੋਲਟਰੀ ਫਾਰਮ ਸੀ ਇਹਦਾ ਬੰਦੇ ਦਾ, ਮੋਹਿਤ ਦਾ। ਉੱਥੇ ਸਾਨੂੰ ਸੀਆਈਡੀ ਮਿਲੀ ਵੀ ਕਿਸੇ ਬੰਦੇ ਨੇ ਸ਼ਿਕਾਰ ਕਰਕੇ ਤੇ ਉੱਥੇ ਸਾਫ਼ ਕਰ ਰਹੇ ਆ। ਤੇ ਅਸੀਂ ਮੌਕੇ ਤੇ ਫੜ ਕੇ ਜਾ ਕੇ ਦੇਖਿਆ, ਬੰਦੇ ਜੰਗਲ ਇਹ ਸੂਰ ਦੀ ਸਫਾਈ ਕਰ ਰਹੇ ਸੀਗੇ, ਕੱਟ ਵੱਢ ਕਰ ਰਹੇ ਸੀਗੇ। ਤੇ ਅਸੀਂ ਮੌਕੇ ਤੇ ਜਾ ਕੇ ਗ੍ਰਿਫਤਾਰ ਕੀਤਾ ਇਹਨਾਂ ਨੂੰ। ਦੋ ਬੰਦੇ ਸੀ, ਮੋਹਿਤ ਕੁਮਾਰ ਤੇ ਸੁਖਦੇਵ ਸਿੰਘ, ਦੋ ਬੰਦੇ ਸੀ ਇਹ।
ਠੀਕ ਹੈ। ਅੱਗੇ ਕਿਹੜੀ ਕਾਰਵਾਈ ਕਰ ਰਹੇ ਹੋ ਜੀ?
ਅੱਗੇ ਅਸੀਂ ਸਾਡੇ ਐਕਟ ਸਾਡਾ 1972 ਦਾ, ਉਹਦੇ ਤਹਿਤ ਅਸੀਂ ਅੰਡਰ ਸੈਕਸ਼ਨ 9, 49, 51, ਅਮੈਂਡਮੈਂਟ 2022 ਦੇ ਤਹਿਤ ਅਸੀਂ ਇਹਨਾਂ ਨੂੰ ਕੋਰਟ 'ਚ ਪੇਸ਼ ਕਰਾਂਗੇ ਸਵੇਰੇ ਕੱਲ੍ਹ।